ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਅਸੀਂ ਪਿੰਡ ਸਿਧਾਣੀ ਤੋਂ ਮਲੇਰਕੋਟਲੇ ਕੋਲੇ ਮੋਰਾਂ ਵਾਲੀ ਖੇਡਣ ਆਏ ਸੀ ਤੇ ਸਾਡਾ ਮੈਚ ਸੀ ਤਪੇ ਮੰਡੀ ਨਾਲ। ਉਸ ਮੈਚ ਦੇ ਵਿੱਚ ਰੈਫਰੀਆਂ ਨੇ ਸਾਨੂੰ ਪੁਆਇੰਟ ਦੱਸੇ ਸੀ, ਸਾਢੇ ਚੌਦਾਂ ਪੰਦਰਾਂ ਦਾ ਮੈਚ ਦੱਸਿਆ ਸੀ ਤੇ ਚੱਲਦੇ ਮੈਚ ਦੇ ਵਿੱਚ ਉਹਨਾਂ ਨੇ ਮੈਚ ਕਰਤਾ ਉੱਨੀ ਵੀਹ ਦਾ। ਤੇ ਅਸੀਂ ਪੁੱਛਿਆ ਉਹਨਾਂ ਨੇ ਵੀ ਕੀ ਕਿਉਂ ਕਰਤਾ, ਉਹ ਉਹਨਾਂ ਨੇ ਧੱਕਾ ਨਾਲ ਪ- ਕਰਤਾ ਮੈਚ ਉੱਨੀ।
ਵੀਰੇ ਤੇ ਉਹ ਮੈਚ ਸੀਗਾ ਪਹਿਲਾਂ ਸਾਢੇ ਚੌਦਾਂ ਪੰਦਰਾਂ ਦਾ, ਜੋ ਰੈਫਰੀਆਂ ਨੇ ਪਹਿਲਾਂ ਦੱਸਿਆ ਸੀ ਸਾਨੂੰ। ਉਹਨਾਂ ਨੇ ਚੱਲਦੇ ਦੌਰਾਨ ਸਾਨੂੰ ਨਹੀਂ ਪਤਾ ਵੀਰੇ ਕੀ ਕਾਰਨ ਹੈਗਾ, ਉਹਨਾਂ ਨੇ ਸਾਢੇ ਉੱਨੀ ਵੀਹ ਨੰਬਰਾਂ ਦਾ ਮੈਚ ਕਰਤਾ ਤੇ ਉਹਨਾਂ ਨੇ ਸਾਨੂੰ ਥੋੜਾ ਜਿਹਾ ਧੱਕੇ ਨਾਲ ਉਹ ਮੈਚ ਖੜਿਆ ਦਿੱਤਾ। ਚਲੋ ਅਸੀਂ ਖੇਡ ਲਏ ਬਈ। ਤੇ ਚੌਥੀ ਪੰਜਵੀਂ ਰੇਡ ਤੇ ਵੀਰੇ ਉਹਨਾਂ ਦੀ ਰੇਡ ਸਾਡੇ ਵੱਲ ਪਈ ਸੀ ਤੇ ਸਾਡੇ ਜਾਫੀ ਨੇ ਜੱਫਾ ਲਾਇਆ ਸੀਗਾ ਤੇ ਉਸ ਰੇਡ ਦੇ ਉੱਤੇ ਵੀਰੇ ਹੁੱਟਰ ਨਹੀਂ ਵੱਜਿਆ। ਤੇ ਅਸੀਂ ਅਸੀਂ ਨੇ ਰੈਫਰੀ ਨੂੰ ਆਖਿਆ, ਬਾਈ ਇੱਕ ਵਾਰੀ ਟਾਈਮ ਚੈੱਕ ਕਰ ਲਓ ਵੀ ਜ਼ਿਆਦਾ ਹੋ ਗਿਆ, ਵੀ ਤੁਸੀਂ ਇੱਕ ਵਾਰ ਚੈੱਕ ਕਰ ਲਓ। ਅਸੀਂ ਅਪੀਲ ਕੀਤੀ ਸੀ ਬਾਈ ਨੂੰ ਤੇ ਉਹਨਾਂ ਨੇ ਸਾਨੂੰ ਪੁੱਠਾ ਸਿੱਧਾ ਬੋਲਿਆ ਗਿਆ ਵੀ ਅਸੀਂ ਸੀਨੀਅਰ ਆ, ਤੁਹਾਨੂੰ ਕੀ ਪਤਾ ਹੈਗਾ, ਅਸੀਂ ਪੁਰਾਣੇ ਆਂਗੇ ਵੀ ਬਾਜੇ ਖਾਨੇ ਵਾਲੇ ਨਾਲ ਖੇਡੇ ਹੋਏ ਆ, ਐਦਾਂ ਦਾ ਕੁਝ ਬੋਲਿਆ, ਸਾਨੂੰ ਕੀ ਕੁਝ ਪਤਾ ਨਹੀਂ। ਚਲੋ ਸਾਨੂੰ ਗੁੰਮਰਾਹ ਕਰਕੇ ਸਾਨੂੰ ਚੁੱਪ ਕਰਾ ਦਿੱਤਾ ਬਾਈ। ਉਹ ਤੋਂ ਬਾਅਦ ਵੀਰੇ ਇੱਕ ਡਬਲ ਟੱਚ ਦਾ ਰੌਲਾ ਸੀ, ਅਸੀਂ ਉਹ ਤੇ ਵੀ ਅਪੀਲ ਕੀਤੀ, ਉਹਨਾਂ ਨੇ ਸਾਫ਼ ਮਨਾ ਕਰਤਾ ਵੀ ਅਸੀਂ ਨਹੀਂ ਇਹ ਪੁਆਇੰਟ ਦੇਖਣਾ ਹੈਗਾ। ਤੇ ਉੱਥੇ ਇੱਕ ਕਮੈਂਟੇਟਰ ਸੀਗਾ, ਉਹਦੀ ਵੀ ਵੀਡੀਓ ਪਾਵਾਂਗੇ ਬਾਈ ਕੱਟ ਕੇ, ਉਹਨੇ ਵੀ ਆਖਿਆ ਵੀ ਮੱਝ ਚਿੱਟੀ ਆ ਤਾਂ ਚਿੱਟੀ ਆ, ਵੀ ਰੈਫਰੀ ਦਾ ਫੈਸਲਾ ਬਿਲਕੁਲ ਅਟੱਲ ਆ, ਵੀ ਅਸੀਂ ਕੋਈ ਫੈਸਲਾ ਨਹੀਂ ਚੇਂਜ ਕਰਨਾ ਹੈਗਾ। ਫਿਰ ਇਸ ਤਾਂ ਅਪੀਲ ਹੀ ਕੀਤੀ ਸੀ ਵੀ ਇੱਕ ਵਾਰ ਚੈੱਕ ਕਰ ਲਓ ਬਾਈ। ਤੇ ਉਹ ਤੋਂ ਬਾਅਦ ਵੀਰੇ ਮੈਚ ਸਮਾਪਤ ਹੋ ਗਿਆ, ਸਾਨੂੰ ਧੱਕੇ ਧੁੱਕੇ ਮਾਰ ਕੇ ਲਾ ਲਓ ਗਰਾਊਂਡ ਚੋਂ ਕਰਤਾ। ਚਲੋ ਅਸੀਂ ਗੱਡੀ ਵਿੱਚ ਜਾ ਵਗ ਗਏ ਵੀਰੇ। ਤੇ ਗੱਡੀ 'ਚ ਜਾ ਕੇ ਬਈ ਸਾਨੇ ਸਾਨੂੰ ਡਾਊਟ ਡਾਊਟ ਸੀਗਾ ਤੇ ਉਹ ਰੇਡ ਚੈੱਕ ਕੀਤੀ ਬਈ ਸਾਨੇ ਜੋ ਜਿਹਦੇ ਵਿੱਚ ਹੁੱਟਰ ਨਹੀਂ ਵੱਜਿਆ, ਤੇ ਉਹ ਰੇਡ ਵੀਰੇ ਪੈਂਤੀ ਸਕਿੰਟ ਦੀ ਪਈ ਹੋਈ ਸੀਗੀ ਤੇ ਸਾਡੀ ਰੈਫਰੀ ਨੇ ਤਾਂ ਸੁਣੀ ਹੀ ਨਹੀਂ ਸੀ। ਤੇ ਉਹ ਤੋਂ ਬਾਅਦ ਵੀਰੇ ਅਸੀਂ ਕਮੇਟੀ ਲਵੇ ਚਲੇ ਗਏ ਵੀ ਬਾਈ ਚਲੋ ਆਪਣੀ ਕਮੇਟੀ ਸੁਣ ਲੂਗੀ। ਪਹਿਲਾਂ ਤਾਂ ਵੀਰੇ ਦੋ ਤਿੰਨ ਘੰਟੇ ਸਾਨੂੰ ਕਮੇਟੀ ਨੇ ਬਿਠਾਈ ਰੱਖਿਆ, ਦਸ ਮਿੰਟ ਰੁਕ ਜਾਓ, ਪੰਜ ਮਿੰਟ ਰੁਕ ਜਾਓ। ਉਹਨਾਂ ਦੇ ਚੀਫ ਗੈਸਟ ਆਏ ਹੋਏ ਸੀ, ਉਹਨਾਂ ਵਿੱਚ ਉਲਝੇ ਹੋਏ ਸੀਗੇ ਤੇ ਹਜੇ ਸੈਮੀਫਾਈਨਲ ਮੈਚ ਸਟਾਰਟ ਨਹੀਂ ਹੋਇਆ। ਉਹ ਤੋਂ ਬਾਅਦ ਸਾਨੇ ਹਜੇ ਉਹਨਾਂ ਦੇ ਇੱਕ ਬੰਦੇ ਨੂੰ ਵੀਡੀਓ ਦਿਖਾਈ ਤੇ ਉਹ ਕਹਿੰਦਾ ਵੀ ਹਾਂ ਗਲਤ ਹੈ, ਤੁਹਾਡੇ ਨਾਲ ਧੱਕਾ ਹੋਇਆ। ਪਹਿਲਾਂ ਤਾਂ ਐਵੇਂ ਬੋਲਦੇ ਰਹੇ ਤੇ ਸਾਡੀ ਕੋਈ ਐਡੀ ਗੌਰ ਜੀ ਨਾਲ ਗੱਲ ਨਹੀਂ ਸੁਣੀ ਹੈਗੀ। ਤੇ ਵੀਰੇ ਬਾਅਦ ਚੋਂ ਉਹਨਾਂ ਨੇ ਐਵੇਂ ਦਸ ਦਸ ਮਿੰਟ ਕਰਕੇ ਉਹ ਸੈਮੀਫਾਈਨਲ ਮੈਚ ਟਪਾਤਾ ਤੇ ਬਾਅਦ ਚੋਂ ਸਾਡੀ ਚਾਰ ਬੰਦੇ ਕਹਿੰਦੇ ਵੀ ਇਹ ਆਬਜੈਕਸ਼ਨ ਕਮੇਟੀ ਹੈ, ਤੇ ਉਹਨਾਂ ਦੇ ਇੱਕ ਬੰਦੇ ਨੇ ਆਖਿਆ ਵੀ ਸੋਨੇ ਕਿਹੜਾ ਆਬਜੈਕਸ਼ਨ ਫੀਸ ਭਰੀ ਹੈਗੀ। ਅਸੀਂ ਉਹਨੂੰ ਆਖਿਆ ਵੀ ਅਸੀਂ ਅਪੀਲ ਕੀਤੀ, ਅਸੀਂ ਕਿਹੜਾ ਕੋਈ ਇਤਰਾਜ਼ ਲਾਇਆ ਇਹਨਾਂ ਤੇ, ਇਸ ਤਰ੍ਹਾਂ ਰੈਫਰੀਆਂ ਨੂੰ ਅਪੀਲ ਹੀ ਕੀਤੀ ਸੀ। ਤੇ ਉਹ ਤੋਂ ਬਾਅਦ ਬਈ ਉਹਨਾਂ ਨੇ ਚਾਰ ਬੰਦਿਆਂ ਨੇ ਇਕੱਠੇ ਹੋ ਕੇ ਹੁਣ ਕੁਝ ਨਹੀਂ ਹੋ ਸਕਦਾ, ਐ ਨਹੀਂ ਹੋ ਸਕਦਾ, ਸਾਡੀ ਕੋਈ ਗੱਲ ਨਹੀਂ ਸੁਣੀ ਵੀਰੇ, ਸਾਡੇ ਨਾਲ ਸਰੇਆਮ ਧੱਕਾ ਕੀਤਾ। ਤੇ
ਸਾਡੇ ਸਾਡੇ ਬੰਦੇ ਨੇ ਕਹਿਤਾ ਵੀ ਅਸੀਂ ਵੀਡੀਓ ਕੱਟ ਕੇ ਪਾਵਾਂਗੇ ਤੇ ਉਹ ਉਸ ਬੰਦੇ ਦੇ ਪਿੱਛੇ ਪੈ ਗਏ ਤੇ ਅਸੀਂ ਉਹ ਭੱਜ ਕੇ ਪਿੰਡ ਛਡਾ।
ਵੀਰੇ ਕੁੱਟਣ ਮਾਰ ਤੱਕ ਗਏ ਸਾਨੂੰ ਉਹ ਬੰਦੇ ਨੂੰ ਤੇ ਸਾਨੂੰ ਅਸੀਂ ਮਸਾਂ ਬਿਲਕੁਲ ਪੈਂਡਾ ਛਡਾਇਆ। ਤੇ ਸਾਂ ਅਸੀਂ ਆਖਿਆ ਵੀ ਵੀ ਅਸੀਂ ਵੀਡੀਓ ਕੱਟ ਕੇ ਪਾਵਾਂਗੇ, ਉਹਨਾਂ ਨੇ ਸਰੇਆਮ ਕਿਹਾ ਵੀ।